ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਤੇ ਆਪਾਂ ਆਏ ਸੀਗੇ ਮਨਾਲੀ ਦੇ ਟ੍ਰਿਪ ਤੇ, ਤੇ ਇਹ ਮਨਾਲੀ ਦੇ ਟ੍ਰਿਪ ਦਾ ਪਹਿਲਾ ਵਲੌਗ ਆ। ਆਪਾਂ ਤੁਹਾਨੂੰ ਡੇਢ ਕੁ ਮਿੰਟ ਦਾ ਵਲੌਗ ਦਿਖਾਵਾਂਗੇ ਤੇ ਬਹੁਤ ਸੋਹਣਾ ਵਿਊ ਹੈ ਇੱਧਰ। ਤੇ ਅੱਗੇ ਜਾ ਕੇ ਆਪਾਂ ਬਰਫ਼ ਜਿੱਥੇ ਪੈਂਦੀ ਹੈਗੀ, ਉੱਥੇ ਜਾ ਕੇ ਵੀ ਤੁਹਾਨੂੰ ਟ੍ਰਿਪ ਦਿਖਾਵਾਂਗੇ, ਮੰਨ ਲਓ ਵੀ ਵਿਊ ਦਿਖਾਵਾਂਗੇ। ਤੇ ਮੇਰੇ ਨਾਲ ਮੈਂ ਆ ਤੇ ਤਿੰਨ ਚਾਰ ਮੁੰਡੇ ਹੋਰ ਨੇਗੇ ਜਗਰਾਉਂ ਤੇਰੇ ਮੁੰਡੇ, ਇੰਦਰਜੀਤ ਹੁਣੀ, ਆਂਟੀ ਹੁਣੀ ਤੇ ਇੱਕ ਹੋਰ ਆ ਮੁੰਡਾ। ਤੇ ਬਹੁਤ ਸੋਹਣਾ ਵਿਊ ਆ। ਤੇ ਇਹ ਪਹਿਲਾ ਵਲੌਗ ਆ ਤੇ ਅੱਗੇ ਹੋਰ ਵਲੌਗ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਕੁੱਲੂ ਵਿਖੇ, ਕੁੱਲੂ ਦੇ ਕੋਲੇ ਹੀ ਨੇੜੇ ਹੀ ਨਾ ਰਹੇ ਸੀਗੇ, ਹੋਟਲ ਦਾ ਵਿਊ ਆ ਉੱਥੋਂ ਦਾ। ਤੇ ਅੱਗੇ ਜਾ ਕੇ ਤੇ ਇੱਕ ਇੱਥੇ ਬਹੁਤ ਹੀ ਲੰਬਾ ਜਾਮ ਲੱਗਿਆ ਸੀਗਾ ਤੇ ਉੱਥੇ ਰੁਕੇ ਸੀਗੇ ਫਿਰ ਆਪਾਂ, ਤੇ ਉਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਵੀਡੀਓ ਬਣਾਈਆਂ ਇੱਕ ਦੋ। ਤੇ ਇਹ ਇੰਦਰਜੀਤ ਮੁੰਡਾ ਗਾ, ਨਾਲ ਇੱਕ ਦੋ ਆਹ ਮੁੰਡਾ ਗਾ ਤੇ ਇੱਕ ਹੋਰ ਮੁੰਡਾ ਗਾ, ਉਹ ਸਾਈਡ ਤੇ ਖੜਾ ਗਾ। ਤੇ ਅੱਗੇ ਮੇਰੀ ਵੀਡੀਓ ਵੀ ਆਊਗੀ ਆਪਣੀ। ਤੇ ਅਗਲਾ ਵਲੌਗ ਆਊਗਾ ਤੁਹਾਨੂੰ ਸਨੋ ਦਾ ਦਿਖਾਵਾਂਗੇ, ਜਿੱਥੇ ਬਰਫ਼ ਪਈ ਹੋਈ ਹੈਗੀ। ਇਹ ਆਪਾਂ ਨੇ ਦਾਸ ਜੀ ਪਹੁੰਚ ਗਿਆ ਤੇ ਪਹਿਲਾ ਵਲੌਗ ਆ ਇਹ। ਤੇ ਅਗਲਾ ਵਲੌਗ ਇੱਕ ਬਰਫ਼ ਦਾ, ਉਸ ਤੋਂ ਬਾਅਦ ਇੱਕ ਖਾਣੇ ਦਾ ਤੇ ਉਸ ਤੋਂ ਬਾਅਦ ਇੱਕ ਮਨਾਲੀ ਦੇ ਮਾਲ ਰੋਡ ਦਾ ਦਿਖਾਵਾਂਗੇ, ਜਿੱਥੇ ਕਿ ਆਪਾਂ ਪਹਿਲੀ ਵਾਰੀ ਆਏ ਆ। ਵੈਸੇ ਇਸ ਇਲਾਕੇ 'ਚ ਵੀ ਆਪਾਂ ਪਹਿਲੀ ਵਾਰੀ ਆਏ ਆ। ਤੇ ਸਿੱਸੂ ਇਲਾਕਾ ਜਿੱਥੇ ਆਪਾਂ ਜਾਣਾ ਗਾ ਤੇ ਸਿੱਸੂ ਬਰਫ਼ ਪਈ ਆ। ਇੱਕ ਟਨਲ ਆ ਗਈ ਜਿਹੜੀ ਅੱਠ ਨੰਬਰ ਅੱਠ ਕਿਲੋਮੀਟਰ ਲੰਬੀ ਆ, ਅਟਲ ਟਨਲ।